ਦੇਰ ਸ਼ਾਮ ਗੁਰਦਾਸਪੁਰ ਦੇ ਹਨੂਮਾਨ ਚੌਂਕ ਤੋਂ ਅਮਾਮਵਾੜਾ ਬਾਜ਼ਾਰ ਨੂੰ ਜਾਂਦੇ ਰੋੜ ਤੇ ਉਸ ਵੇਲੇ ਹੰਗਾਮਾ ਖੜਾ ਹੋ ਗਿਆ ਜਦੋਂ ਬਾਜ਼ਾਰ ਦੇ ਦੁਕਾਨਦਾਰਾਂ ਨੇ ਬਾਜ਼ਾਰ ਵਿੱਚ ਖਰੀਦਾਰੀ ਕਰਨ ਆਈ ਇੱਕ ਔਰਤ ਦੀ ਸੋਨੇ ਦੀ ਚੈਨੀ ਉਤਾਰਦਿਆਂ ਦੋ ਨੌਜਵਾਨਾਂ ਨੂੰ ਰੰਗੇ ਹੱਥੀ ਕਾਬੂ ਕਰ ਲਿਆ ਬਾਜ਼ਾਰ ਵਾਲਿਆਂ ਵੱਲੋਂ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਜਿੱਥੇ ਪੀਸੀਆਰ ਅਤੇ ਥਾਣਾ ਸਿਟੀ ਪੁਲਿਸ ਦੇ ਕਰਮਚਾਰੀਆਂ ਵੱਲੋਂ ਆਕੇ ਦੋਹਾਂ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ ਪੁਲਿਸ ਵੱਲੋਂ ਇਹਨਾਂ ਦਾ ਮੋਟਰਸਾਈਕਲ ਵੀ ਕਬਜ਼ੇ ਵਿੱਚ ਲੈ ਲਿਆ ਗਿਆ ਜਿਸ ਦੇ ਅੱਗੇ ਪਿੱਛੇ ਕੋਈ ਨੰਬਰ ਨਹੀਂ ਸੀ ਇਹਨਾਂ ਕਥਿਤ ਚੋਰਾਂ ਵਿੱਚ ਇੱਕ ਥਰਡ ਜੈਂਡਰ ਵੀ ਸ਼ਾਮਿਲ ਹੈ ਇਸ ਮੌਕੇ ਤੇ ਪਹੁੰਚੇ ਪੁਲਿਸ ਪੀਸੀਆ ਅਧਿਕਾਰੀ ਵਿਨੋਦ ਕੁਮਾਰ ਨੇ ਦੱਸਿਆ ਕਿ ਉਹਨਾਂ ਨੂੰ ਬਾਜ਼ਾਰ ਵਾਲਿਆਂ ਵੱਲੋਂ ਸੂਚਨਾ ਦਿੱਤੀ ਗਈ ਸੀ ਕਿ ਦੋ ਨੌਜਵਾਨਾਂ ਵੱਲੋਂ ਇੱਕ ਔਰਤ ਦੀ ਸੋਨੇ ਦੀ ਚੈਨੀ ਉਤਾਰੀ ਗਈ ਹੈ ਬਾਜ਼ਾਰ ਵਾਲਿਆਂ ਵੱਲੋਂ ਦੋਹਾਂ ਨੂੰ ਕਾਬੂ ਕਰ ਲਿਆ ਗਿਆ ਸੀ ਅਤੇ ਉਹਨਾਂ ਵੱਲੋਂ ਪਹੁੰਚ ਕੇ ਦੋਹਾਂ ਨੂੰ ਮੋਟਰਸਾਈਕਲ ਸਮੇਤ ਆਪਣੀ ਹਿਰਾਸਤ ਵਿੱਚ ਲੈ ਲਿਆ ਗਿਆ। ਆਓ ਦੇਖਦੇ ਹਾਂ ਗੁਲਸ਼ਨਗੁਰ ਮਾਰ ਦੇ ਨਾਲ ਵਿਨੋਦ ਸੋਨੀ ਦੀ ਵਿਸ਼ੇਸ਼ ਰਿਪੋਰਟ ਪਬਲਿਕ ਹਲਚਰ న్యూਸ ਚੈਨਲ ਗੁਰਦਾਸਪੁਰ। ਜੇ ਜਨਾਨੀ ਇਹ ਕਰੇ ਭੀੜ ਨੇ ਕਾਬੂ ਵਾਲਾ ਪਜਾਰਾ ਮੈਂ ਬੋ ਵੀ ਤੁਹਾਡੇ ਦਾਹੀਂ ਸਾਈਡ ਤੇ ਲੱਗੇ ਪਏ ਆ ਗਏ ਇਹ ਬੰਦੇ ਨੇ ਕੀਤੀ ਹੋਵੇ ਸਪਲੈਂਡਰ ਤੇ ਸਪਲੈਂਡਰ ਤੇ ਕੋਈ ਨੰਬਰ ਪਲੇਟ ਨਹੀਂ ਹੈ ਜਨਾਨੀ ਪਾਇਨਾ ਤੁੰਡੋ ਚੈਨ ਘੋੜਨਾ ਚਾਹੀਦਾ ਹੈ ਸਪਲੈਂਡਰ ਤੇ ਸਪਲੈਂਡਰ ਤੇ ਚੈਨ ਘੋੜ ਕੇ ਭੇਜ ਜਨਾਨੀ ਬਹੁਤ ਬੜਾ ਬੋੜਾ ਡੰਗ ਜੂਸ ਲੱਕੇ ਦੇ ਚਾਨ ਕੱਢੀ ਇਹਨਾਂ ਨੂੰ ਨਹੀਂ ਤੇ ਇਹਨਾਂ ਨੇ ਨਾ ਇੱਕ ਦਮ ਮੇਰੇ ਛਾਤੀ ਤੇ ਜ਼ੋਰ ਦੀ ਹੱਥ ਮਾਰਿਆ ਉਹ ਤੀਨ ਮੇਰੀ ਟਾਈਟ ਹੀ ਜਾ ਤੇ ਇਹਨਾਂ ਦਾ ਹੱਥ ਨਹੀਂ ਪਿਆ ਛੇਰ ਮੇਰੀ ਟੁੱਟ ਕੇ ਤੇ ਫਿਰ ਰੱਸ਼ ਹੀ ਜਿਹੜੀ ਵਜਾ ਨਾਲ ਨਾ ਤੇਜ਼ ਚਾ ਨਹੀਂ ਪਾਏ ਮੈਂ ਨਾਲ ਹੀ ਚੀਕਾ ਮਾਰਨ ਲੱਗ ਗਈ ਕਿ ਫੜ ਲਓ ਫੜ ਲਓ ਫਿਰ ਮਾਰਕੀਟ ਵਾਲਿਆਂ ਨੇ ਫੜ ਲਿਆ ਇਹਨਾਂ ਨੂੰ ਤੇ ਉਹ ਇੱਕ ਜਿਹੜੇ ਪਿੱਛੇ ਲੇਡੀ ਬਣ ਕੇ ਬੈਠਾ ਹੀ ਮੁੰਡਾ ਉਹਨੇ ਕੀ ਕੀਤਾ ਕਿ ਉਹ ਇੱਟ ਫੜ ਲਈ ਉਹ ਮਾਰਕੀਟ ਵਾਲਿਆਂ ਦੇ ਮਾਰਕ ਟੈ ਗਿਆ ਤੇ ਚੇਨ ਮੇਰੀ ਨਾ ਥੱਲੇ ਨਾ ਕੋ ਹੱਥ ਨਹੀਂ ਪਿਆ ਟੁੱਟ ਕੇ ਡੇਕੀ ਤੇ ਉਹ ਇੱਕ ਘੰਟੀ ਪਿੱਛੇ ਆਟਾ ਹੀ ਉਹਨਾਂ ਨੇ ਮੇਰੀ ਚੇਨ ਆ ਗਈ ਮੈਂ ਆਪਾ ਦੀ ਮਾਰ ਕਿਟਾਈ ਹੀ ਥੋੜਾ ਪਰਤਨਾ ਵਾਲੀ ਸ਼ੌਪ ਤੇ ਨਾ ਮੈਂ ਤੇ ਮੇਰੇ ਤਰਾਕੀ ਉਹ ਕਿੱਥੇ ਜਾਣੀ ਉਹ ਲੇਡੀ ਸੀ ਹਾਂ ਇੱਕ ਜੈ ਸੀ ਤਾਂ ਪਿੱਛੇ ਹੀ ਉਹ ਲੇਡੀ ਬਣ ਕੇ ਬੈਠਾ ਜਾਏ ਹਾਂ ਹਾਂਜੀ ਚੇਨ ਮਿਲ ਗਈ ਮੇਰੀ ਚੇਨ ਟੁੱਟ ਗਈ ਆ ਪੱਟੋਂ ਥੱਲੇ ਉਹਨਾਂ ਕੋ ਨਾ ਹੱਥ ਨਹੀਂ ਪਿਆ ਜਾ ਕਿੰਨੀ ਜ਼ੋਰ ਦੀ ਉਹਨੇ ਮੇਰੇ ਮਾਰਿਆ ਕੰਦੋ ਕੀ ਗੱਲ ਬਾਤ ਹੈ ਇੱਦਾਂ ਗੱਲ ਬਾਤ ਹੈ ਦਾਜੀ ਕਿ ਦੋ ਚੋਰ ਮੋਟਰਸਾਈਕਲ ਤੇ ਚਾਨੀ ਲਾਂਦੇ ਫੜੇ ਆ ਰੰਗੇ ਹੱਥ ਉਹਦੇ ਜਿਹ ਇੱਕ ਜਿਹੜਾ ਵਾ ਮੁੰਡਾ ਮੋਨਾ ਤੇ ਦੂਸਰਾ ਜਿਹੜਾ ਉਹ ਬਾਬਾ ਉਹਨੇ ਬਾਪਿਆਂ ਦੇ ਨਾਂ ਤੇ ਕਲੰਕ ਲਾਤਾ ਜੀ ਆਣ ਵਾਲੇ ਟਾਈਮ 'ਚ ਉਹਨੇ ਲੋਕਾਂ ਨੂੰ ਬਾਪਿਆਂ ਕੋ ਵੀ ਜਿਹੜਾ ਉਹ ਲੈਟਰ ਆਣਾ ਬਣਾ ਕਿ ਜਿਹੜੇ ਇਹ ਵੀ ਚੋਰੀ ਕਰ ਸਕਦੇ ਨੇ ਕਿੱਦਾਂ ਦੇ ਚੋਰੀ ਕੀ ਚੋਰੀ ਕਰਦੇ ਨੇ ਚੋਰ ਜੀ ਮੈਂ ਮੈਡਮ ਇੱਕ ਬਾਜ਼ਾਰ 'ਚ ਜਾਂਦੇ ਉਹਨਾਂ ਦੇ ਧਫਾ ਮਾਰ ਕੇ ਚਾਨੀ ਲਾ ਲਈ ਦਿੱਤੀ ਤੇ ਬਾਜ਼ਾਰ ਦੇ ਵਿੱਚ ਥੋੜਾ ਜਿਹਾ ਰਾਸ਼ੀ ਤਾਂ ਗਾ ਕੇ ਫੜੇਗੇ ਉਹਨਾਂ ਮੋਟਰਸਾਈਕਲ ਆ ਉਹ ਵੀ ਨੰਬਰ ਪੇਟ ਦੋ ਵੀ ਚੋਰੀ ਦਾ ਲੱਗਦਾ ਜੋ ਬਜ਼ਾਰ ਰਹਿਣਾ ਥੋੜੀ ਜੀ ਉਹਨਾਂ ਦੀ ਕੀਤੀ ਆ ਜਿਹੜਾ ਸੇਵਾ ਪਾਣੀ ਵਾਹ ਪੁਲਿਸ ਬੁਲਾ ਕੇ ਤੋਂ ਉਹਨਾਂ ਦੇ ਹੱਤ ਕਰਤੀਆਂ ਪੁਲਿਸ ਨੇ ਹੁਣ ਪੁਲਿਸ ਬੁਕਾਏਗੀ ਆਪਣਾ ਕੀ ਕਿਥੇ ਕਿਥੇ ਚੋਰੀਆਂ ਕੀਤੀਆਂ ਚੋਟਾ ਭੁਗਾਂਗੇ ਬਹੁਤ ਕਟਾ ਹੋ ਰਹੀਆ ਕੀ ਕਹਿਣਾ ਹੈ ਦੇਖੋ ਜੀ ਲੋਕਾਂ ਨੂੰ ਵੀ ਰਹਿਣਾ ਪੈਣਾ ਕਿ ਦਿਨ ਦਿਹਾੜਾ ਆਂਡੇ ਆ ਆਪਣੀ ਰੱਖਿਆ ਆਵਰ ਕੰਦੀ ਬੈਣੀ ਨੇ ਇਹ ਤਾਂ ਆਨਲਾਈਨ ਜੋ ਹਰ ਟਾਈਮ ਮਾਰਾ ਆ ਸਕਦਾ ਜੇ ਤੇ ਸਾਨੂੰ ਸਾਰੇ ਉਹ ਬੇਨਤੀ ਆ ਕਿ ਸਾਰੇ ਅਲਰਟ ਰੋ ਬਾਕੀ ਦੁਕਾਨਦਾਰ ਤੇ ਜਿਹੜੇ ਹਰ ਟਾਈਮ ਤਿਆਰੀ ਰਹਿੰਦੇ ਨੇ ਆਜੇ ਕੰਮ ਜਿਹੜੇ ਚੋਰ ਚਾਲ ਪਲਾਉਣ ਵਾਸਤੇ ਜੀ ਮਾ ਸਾਨੂੰ ਸਾਨੂੰ ਟੈਲੀਫੋਨ ਆਇਆ ਬੰਦੇ ਫੜਲੇ ਆ ਥਾਣੇ ਲੈ ਗਏ ਆ ਵੈਰੀਫਾਈ ਕਰਕੇ ਜਾਂਚ ਕਰਦੇ ਆ ਜੀ ਕੀ ਕਰਦੇ ਪਏ ਨੇ ਇਹ ਕੀ ਚੈਨ ਲਾਈ ਹੈ ਲੇਡੀ ਦੀ ਇਹਨਾਂ ਨੇ ਤੇ ਸਾਨੂੰ ਮੌਕੇ ਤੇ ਟੈਲੀਫੋਨ ਆਇਆ ਤੇ ਪਬਲਿਕ ਨੇ ਬਹੁਤ ਸਾਥ ਪਬਲਿਕ ਦੇ ਬੰਦੇ ਫੜਲੇ ਨੇ ਤੇ ਥਾਣੇ ਭੇਜ ਦਿੱਤੇ ਨੇ ਪਛਾਣ ਹੋ ਗਈ ਇੱਕ ਬਾਬਾ ਆ ਤੇ ਇੱਕ ਬੰਦਾ ਨਾਲ